ਜੀ ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਜੀ ਜਿਹਦੇ ਵਿੱਚ ਜਿਹੜਾ ਸਾਡਾ 7 6 2024 ਨੂੰ ਤਕਰੀਬਨ ਸ਼ਾਮ ਰਾਤ 11:30 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਹੈ ਕਿ ਇੱਕ ਬਰਨਾਲਾ ਪਟੰਡਾ ਹਾਈਵੇ ਤੇ ਇੱਕ ਟਰੱਕ ਹੈ ਉਹਦੇ ਵਿੱਚ ਇੱਕ ਡੈੱਡ ਬੋਡੀ ਦੀ ਇਨਫੋਰਮੇਸ਼ਨ ਸਾਨੂੰ ਆਈ ਸੀ ਜਿਸ ਦੇ ਵਿੱਚ ਮਾਰਜੋਗ ਐਸਐਸਪੀ ਸਾਹਿਬ ਵੱਲੋਂ ਡੀਐਸਪੀ ਤਪਾ ਮਨੋਜੀ ਸਿੰਘ ਐਸਐਚਓ ਰੂੜੇਕਲਾ ਰੂੜੇਕਲਾ ਤਿੰਦਕ ਔਰ ਤੇ ਸਪੈਸ਼ਲ ਟੀਮ ਸੀਆਈਏ ਤੇ ਉਹਦੇ ਨਾਲ ਹੀ ਸਾਡੇ ਡੀਐਸਪੀ ਡੀ ਅਰਜੰਦਰਪਾਲ ਸਿੰਘ ਇਹਨਾਂ ਦੀ ਟੀਮ ਬਠਿਤ ਕੀਤੀ ਗਈ ਹੈ ਨਾਲ ਹੀ ਟੈਕਨੀਕਲ ਸੈਲ ਸਪੈਸ਼ਲ ਸੈਲ ਸਾਈਬਰ ਸੈਲ ਸਾਡਾ ਜਿਹੜਾ ਬਰਨਾਲੇ ਦਾ ਉਹਨਾਂ ਦੀ ਨਾਲ ਅਸੀਂ ਇੱਕ ਬਲਾਈਂਡ ਬੱਟਰ ਨੂੰ ਟ੍ਰੇਸ ਕੀਤਾ ਇਹਦੇ ਬਾਰੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਟਰੱਕ ਡਰਾਈਵਰ ਹੈ ਇਹ ਇੱਕ ਸੋਦਰਸ਼ਲ ਕੈਰੀਅਰ ਕੰਪਨੀ ਹੈ ਨੌਇਡਾ ਉਹਦੇ ਵਿੱਚ ਐਜ਼ ਅ ਟਰੱਕ ਡਰਾਈਵਰ ਕਰਦਾ ਸੀ ਤੇ ਉਹ ਜਦੋਂ ਉਹ ਨਾ ਨੋਇਡਾ ਤੋਂ ਚੱਲ ਕੇ ਉਹਨਾਂ ਆਪਣਾ ਬਠਿੰਡੇ ਜਦੋਂ ਆਪਣਾ ਸਮਾਨ ਲਾਇਆ ਉਸ ਤੋਂ ਬਾਅਦ ਉਹ ਜਦੋਂ ਬਠਿੰਡੇ ਤੋਂ ਬਰਨਾਲੇ ਟ੍ਰੈਕ ਡਰਾਈਵਰ ਦਾ ਨਾਮ ਹੈਗਾ ਤੇਜਿੰਦਰ ਸਿੰਘ ਪੁੱਤਰ ਬਦਰਨ ਸਿੰਘ ਵਾਸੀ ਨਗਲਾ ਧਨੀ ਜੀ ਜਿਲ੍ਹਾ ਹਿਤਾ ਯੂਪੀ ਇਹ ਇੱਥੋਂ ਦਾ ਰਹਿਣ ਵਾਲਾ ਸੀ ਤੇ ਜਦੋਂ ਇਹ ਬਠਿੰਡੇ ਤੋਂ ਬਰਨਾਲੇ ਵੱਲ ਅੰਬਾਲੇ ਇਹਨੇ ਜਾਣਾ ਸੀਗਾ ਤੇ ਬਠਿੰਡਾ ਬਰਨਾਲਾ ਹਾਈਵੇ ਤੇ ਇਹਨੂੰ ਦੋ ਵਿਅਕਤੀ ਇੱਕ ਮੇਲ ਤੇ ਏਜੰਟਸ ਤੇ ਇੱਕ ਔਰਤ ਇਹ ਆਪਸ ਵਿੱਚ ਹਸਪੀਟਲ ਬਾਈ ਦਾ ਦੋਨਾਂ ਦਾ ਨਾਮ ਹੈਗਾ ਜਸਵੰਤ ਸਿੰਘ ਅਤੇ ਅੰਜੂ ਇਹ ਰਹਿਣ ਵਾਲੇ ਬੁਰਜ ਮਹਿਮਾ ਜ਼ਿਲ੍ਹਾ ਪਟੰਡਾ ਆਲਬਾਦ ਤੇ ਇਹ ਉੱਥੋਂ ਦੇ ਰਹਿਣ ਵਾਲੇ ਸੀ ਇਹਨਾਂ ਨੇ ਲਿਫਟ ਲਈ ਤੇ ਲਿਫਟ ਲੈਣ ਨਾਲੇ ਉਹਦੇ ਦਾ ਟਰੱਕ ਡਰਾਈਵਰ ਦੇ ਨਾਲ ਟਰੱਕ ਵਿੱਚ ਆਮ ਸਵਾਰ ਹੋ ਕੇ ਇਹ ਜਦੋਂ ਬਰਨਾਲੇ ਵੱਲ ਜਾ ਰਹੇ ਸੀਗੇ ਤੇ ਇਹਨਾਂ ਦੀ ਜੋ ਇਹਨਾਂ ਦੇ ਜੋ ਬੋਟਕ ਦੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੀ ਲੁੱਟ ਖੋਹ ਦੀ ਨੀਅਤ ਸੀ ਤੇ ਉਸ ਵਾਰਤਾ ਨੂੰ ਇਜਾਮ ਦੇਣ ਲਈ ਜਦੋਂ ਇਹ ਕਰਨ ਲੱਗੇ ਤੇ ਇਹਨਾਂ ਦੀ ਆਪਸ ਵਿੱਚ ਉਸ ਦੋਨਾਂ ਇਹ ਟਰੱਕ ਡਰਾਈਵਰ ਨਾਲ ਛੜਪੂ ਕੇ ਜਦੇ ਵਿੱਚ ਇਹਨਾਂ ਨੇ ਪਾਨਾ ਲੋਹਾ ਜੋ ਟਰੱਕ ਵਿੱਚ ਪਿਆ ਸੀਗਾ ਉਹਦੀ ਵਰਤੋਂ ਕਰਕੇ ਐਜ਼ ਹਥਿਆਰ ਉਹਨੂੰ ਵਰਤ ਕੇ ਉਹ ਜਿਹੜਾ ਬਰੇਡ ਡਰਾਈਵਰ ਤੇਜਿੰਦਰ ਸਿੰਘ ਹੈ ਉਹ ਸੱਟਾ ਮਾਰ ਕੇ ਜਦੇ ਇਹਨਾਂ ਦੀ ਡੈਥ ਹੋ ਜਾਂਦੀ ਸਰ ਪਹਿਲਾਂ ਕਾਰਨ ਇਹ ਹੋ ਸਕਦਾ ਇਹਨਾਂ ਦੀ ਆਪਸ ਵਿੱਚ ਪਹਿਲਾਂ ਤਾਂ ਵੀ ਯਾਰ ਮਸਾਲ ਨਹੀਂ ਸੀ ਲਿਫਟ ਰੈਟੇ ਟਾਈਮ ਨੂੰ ਹਾਂ ਇਹਨਾਂ ਦੀ ਆਪਸ ਵਿੱਚ ਹੋਂ ਤੱਕ ਦੀ ਜੋ ਕੁਛਕਿਸ਼ ਵਿੱਚ ਆਇਆ ਉਹ ਜਾਨਸਾ ਨਹੀਂ ਸੀ ਵਰੇਨਾ ਨੇ ਲੈਫਟ ਲੈਣ ਕਰਕੇ ਉਹਨੇ ਟਰੱਕ ਡਰਾਈਵਰ ਦੇ ਨਾਲ ਲੈਫਟ ਦਿੱਤੀ ਤੇ ਰਸਤੇ ਵਿੱਚ ਇਹਨਾਂ ਨੇ ਇਸ ਵਾਰ ਦਾ ਤੋਂ ਅੰਜਾਮ ਦਿੱਤਾ ਪਰ ਪਹਿਲਾਂ ਵੀ ਸਰ ਇਹ ਕੰਮ ਕਰਦੇ ਰਹੇ ਜੀ ਹੁਣ ਤੱਕ ਇਹਨਾਂ ਤੇ ਫਿਲਹਾਲ ਤੱਕ ਕੋਈ ਮਕਦਮਾ ਨਹੀਂ ਦਰਜ ਪਰ ਜੋ ਇਹ ਮੁੱਦਾ ਕਿ ਜਿਹੜਾ ਹੈਗਾ ਜਸਮਾਨ ਸਿੰਘ ਇਹ ਪਹਿਲਾਂ ਵੀ ਦੱਸ ਰਿਹਾ ਜੀ ਦੱਸਣ ਮੁੱਦਾ ਵੀ ਇੱਕ ਟਰੱਕ ਚੋਂਦਾ ਰਿਹਾ ਤੇ ਹੁਣ ਇਹਨਾਂ ਨੇ ਵਾਰ ਦਾ ਤੋਂ ਜਾਮਤ ਹੈ ਸਰ ਰਿਮਾਰਕ ਜੀ ਇਹਨਾਂ ਦੋਨਾਂ ਦੇ ਇਹ ਜਿਹੜੀ ਲੜਕੀ ਹੈਗੀ ਇਹ ਹੋਣੀ ਹੈ 22 ਸਾਲ ਦੀ ਲੜਕਾ ਤਾਂ ਅੱਛੀ ਕਸਮ ਹੈ ਸਰਾਲ ਤੌਰ ਤੇ ਕਿਹਾ ਜਾਂਦਾ ਹੈ ਇਹ ਜਿਹੜਾ ਏਰੀਆ ਹੈ ਇੱਥੇ ਰਾਤ ਵੇਲੇ ਕੁਝ ਇਸ ਤਰ੍ਹਾਂ ਦੇ ਜੋੜੇ ਘਟਦੇ ਨੇ ਜਿਹਨੂੰ ਹਨੀ ਟ੍ਰਾਇਪੈਂਗਲ ਦੇ ਨਾਲ ਵੀ ਜੋੜਿਆ ਜਾਂਦਾ ਹੈ ਇਸੇ ਜਿਹੜਾ ਕਾਈ ਕल्पना ਨੂੰ ਵੀ ਇਸੇ ਨਗਰੀਆਂ ਨਾਲ ਵੇਖਿਆ ਜਾਂਦਾ ਹੈ ਮੀਡੀਆ ਦੇ ਬਦੋਂ ਕੋਈ ਇਸ ਤਰ੍ਹਾਂ ਦੀ ਗੱਲ ਵੀ ਨਿਕਲਦੀ ਹੈ ਇਹ ਅਸੀਂ ਸਾਰੇ ਅੰਕਲ ਤੋਂ ਚੈੱਕ ਕਰ ਰਹੇ ਹਾਂ ਫਿਲਹਾਲ ਤਾਂ ਅਸੀਂ ਜਿਹੜੇ ਉਹ ਉਹਨਾਂ ਵੱਲੋਂ ਜੋ ਹਥਿਆਰ ਵਰਤਿਆ ਗਿਆ ਪਲੱਸ ਮੋਬਾਈਲ ਹੈ ਜਿਹੜਾ ਡਰਾਈਵਰ ਦਾ ਆਪਣਾ ਮੋਬਾਈਲ ਹੈ ਉਹਦੀ ਰਿਕਵਰੀ ਹੋਈ ਹੈ ਆ ਜਿਹੜਾ ਤੁਹਾਡਾ ਹਨੀ ਟ੍ਰੈਪ ਦਾ ਇਹ ਵਾਲਾ ਇਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਉਹ ਮਾਲ ਇਹ ਲੈ ਕੇ ਆਇਆ ਸੀ ਵੀ ਪੈਸੇ ਵੀ ਡੱਕ वगैरह ਦਾ ਹਾਂ ਪੈਸੇ ਦੇ ਵਿੱਚ ਉਹਦੇ ਜੋ ਇੰਨਾ ਕੋਟਾ ਆਇਆ ਕਿ ਉਹਦੇ ਕੋਲ 1500 ਰੁਪਏ ਸੀਗੇ ਆ ਉਹ ਹੋਰੇ ਨੇ ਹੋਰੇ ਤੇ ਆ ਮੋਬਾਈਲ ਅੱਛਾ ਸਰ ਮਾੜ ਵਗੈਰਾ ਜੀ ਹਾਂ ਮਾੜ ਉਸਲੀ